ਇਹ ਸੱਚੀ ਕਹਾਣੀ ਹੈ ਬਲਵੰਤ ਗਾਰਗੀ ਦੀ। ਇੱਕ ਅਜਿਹਾ ਨਾਮ ਜਿਸ ਨੇ ਪੰਜਾਬੀ ਸਾਹਿਤ ਅਤੇ ਰੰਗਮੰਚ ਦੀ ਦੁਨੀਆ ਵਿੱਚ ਆਪਣੀ ਅਮਿੱਟ ਛਾਪ ਛੱਡੀ। ਪਰ ਅੱਜ ਅਸੀਂ ਗੱਲ ਉਹਨਾਂ ਦੀਆਂ ਲਿਖੀਆਂ ਕਿਤਾਬਾਂ ਜਾਂ ਨਾਟਕਾਂ ਦੀ ਨਹੀਂ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ ਬਲਵੰਤ ਗਾਰਗੀ ਦੀ ਜ਼ਿੰਦਗੀ ਨਾਲ ਜੁੜੀ ਉਸ ਘਟਨਾ ਦੀ ਜਿਸ ਨੇ ਉਹਨਾਂ ਦੀ ਜ਼ਿੰਦਗੀ ਦਾ ਰੁੱਖ ਮੋੜ ਦਿੱਤਾ। ਇਹ ਉਹ ਸਮਾਂ ਸੀ ਜਦੋਂ ਪੰਜਾਬ ਸਰਕਾਰ ਨੇ ਭਾਸ਼ਾ ਵਿਭਾਗ ਰਾਹੀਂ ਇੱਕ ਲੱਖ ਮੈਗਜ਼ੀਨ ਛਪਵਾਏ ਸਨ, ਪੰਜਾਹ ਹਜ਼ਾਰ ਪੰਜਾਬੀ ਵਿੱਚ ਅਤੇ ਪੰਜਾਹ ਹਜ਼ਾਰ ਅੰਗਰੇਜ਼ੀ ਵਿੱਚ। ਇਸ ਮੈਗਜ਼ੀਨ ਲਈ ਲੇਖ ਲਿਖਿਆ ਸੀ ਬਲਵੰਤ ਗਾਰਗੀ ਨੇ। ਗਾਰਗੀ ਸਾਹਿਬ ਆਪਣੇ ਲੇਖ ਦੀ ਸ਼ੁਰੂਆਤ ਵਿੱਚ ਆਪਣੇ ਬਚਪਨ ਦੀ ਇੱਕ ਖੂਬਸੂਰਤ ਯਾਦ ਸਾਂਝੀ ਕਰਦੇ ਹਨ ਕਿ ਇੱਕ ਦਿਨ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਅਤੇ ਉਹਨਾਂ ਦੇ ਵੱਡੇ ਭਰਾ ਕੁਲਵੰਤ ਨੂੰ ਸਵੇਰੇ ਜਲਦੀ ਜਗਾਇਆ। ਠੰਡੀ ਸਵੇਰ ਸੀ। ਮਾਂ ਨੇ ਦੋਵਾਂ ਨੂੰ ਇਸ਼ਨਾਨ ਕਰਵਾਇਆ, ਸਾਫ਼ ਸੁਥਰੇ ਕੱਪੜੇ ਪਹਿਨਾਏ ਅਤੇ ਪਿੰਡ ਦੇ ਬਾਹਰ ਇੱਕ ਸਾਧੂ ਦੇ ਟਿੱਲੇ 'ਤੇ ਲੈ ਗਏ। ਉਹ ਸਾਧੂ ਸ਼ਾਂਤ ਜਿਹਾ ਸੀ, ਚੁੱਪਚਾਪ ਬੈਠਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਸਾਰੇ ਉਸ ਨੂੰ ਮੱਥਾ ਟੇਕਣ ਲੱਗੇ। ਮਾਂ ਨੇ ਸਾਧੂ ਅੱਗੇ ਹੱਥ ਜੋੜ ਕੇ ਕਿਹਾ, "ਬਾਬਾ, ਮੇਰੇ ਕੋਲ ਇੰਨੀ ਸੱਤਿਆ ਨਹੀਂ ਹੈ ਕਿ ਮੈਂ ਦੋਵਾਂ ਨੂੰ ਪੜ੍ਹਾ ਸਕਾਂ। ਸਿਰਫ਼ ਇੱਕ ਨੂੰ ਹੀ ਪੜ੍ਹਾ ਸਕਦੀ ਹਾਂ। ਤੁਸੀਂ ਦੱਸੋ, ਦੋਵਾਂ ਵਿੱਚੋਂ ਕਿਹੜੇ ਦੇ ਢਿੱਡ ਵਿੱਚ ਚਾਰ ਅੱਖਰ ਪੈਣਗੇ?" ਸਾਧੂ ਨੇ ਗਾਰਗੀ ਅਤੇ ਕੁਲਵੰਤ ਵੱਲ ਬਿਨਾਂ ਦੇਖੇ ਗਾਰਗੀ ਵੱਲ ਹੱਥ ਚੁੱਕ ਕੇ ਕਿਹਾ, "ਇਸ ਨੂੰ ਪੜ੍ਹਾ ਦੇ।" ਇਹ ਸੁਣ ਕੇ ਮਾਂ ਦੇ ਚਿਹਰੇ 'ਤੇ ਇੱਕ ਸਕੂਨ ਆ ਗਿਆ। ਗਾਰਗੀ ਅੱਗੇ ਲਿਖਦੇ ਹਨ, ਜੇ ਸਾਧੂ ਨੇ ਮੇਰੇ ਭਰਾ ਵੱਲ ਹੱਥ ਕਰ ਦਿੱਤਾ ਹੁੰਦਾ ਤਾਂ ਮੈਂ ਆੜ੍ਹਤੀਆ ਹੋਣਾ ਸੀ, ਕਿਉਂਕਿ ਹੁਣ ਮੇਰਾ ਭਰਾ ਕੁਲਵੰਤ ਆੜ੍ਹਤੀਆ ਹੈ ਅਤੇ ਮੈਂ ਇੱਕ ਵੱਖਰੇ ਰਾਹ 'ਤੇ ਤੁਰ ਪਿਆ। ਇਸ ਇੱਕ ਫੈਸਲੇ ਨੇ ਉਹਨਾਂ ਦੀ ਜ਼ਿੰਦਗੀ ਦਾ ਰੰਗ ਬਦਲ ਦਿੱਤਾ। ਮਾਂ ਨੇ ਕੁਲਵੰਤ ਨੂੰ ਘਰ ਛੱਡ ਦਿੱਤਾ ਅਤੇ ਗਾਰਗੀ ਨੂੰ ਗੁਰਦੁਆਰੇ ਲੈ ਗਈ। ਉਸ ਸਮੇਂ ਪਿੰਡ ਵਿੱਚ ਸਕੂਲ ਨਹੀਂ ਸੀ, ਸਾਰੀ ਪੜ੍ਹਾਈ ਗੁਰਦੁਆਰੇ ਹੁੰਦੀ ਸੀ। ਗਾਰਗੀ ਨੂੰ ਉੱਥੇ ਛੱਡ ਕੇ ਮਾਂ ਘਰ ਮੁੜ ਗਈ। ਪਹਿਲੇ ਦੋ ਤਿੰਨ ਦਿਨ ਗਾਰਗੀ ਅਤੇ ਬਾਕੀ ਬੱਚੇ ਖੇਡਦੇ ਰਹੇ। ਇੱਕ ਦਿਨ ਗਾਰਗੀ ਨੇ ਸਾਥੀਆਂ ਨੂੰ ਪੁੱਛਿਆ, "ਆਪਾਂ ਨੂੰ ਪੜ੍ਹਾਊਗਾ ਇੱਥੇ ਕੌਣ?" ਸਾਥੀਆਂ ਨੇ ਕਿਹਾ, "ਇਹ ਗੁਰਦੁਆਰਾ ਇੱਕ ਨਿਹੰਗ ਬਾਬਾ ਜੀ ਦਾ ਹੈ। ਉਹ ਜ਼ਿਆਦਾਤਰ ਦੌਰਿਆਂ 'ਤੇ ਰਹਿੰਦੇ ਨੇ। ਆਉਂਦੇ ਨੇ, ਪਿਛਲੀ ਸੰਥਿਆ ਸੁਣ ਲੈਂਦੇ ਨੇ ਤੇ ਅਗਲੀ ਸੰਥਿਆ ਦੇ ਜਾਂਦੇ ਨੇ। ਜਦੋਂ ਆਉਣਗੇ ਤਾਂ ਸਾਨੂੰ ਪੜ੍ਹਾਉਣਗੇ।" ਫਿਰ ਇੱਕ ਦਿਨ ਅਚਾਨਕ ਰੌਲਾ ਪੈ ਗਿਆ, "ਬਾਬਾ ਜੀ ਆ ਗਏ, ਬਾਬਾ ਜੀ ਆ ਗਏ।" ਸਾਰੇ ਬੱਚੇ ਉਤਸੁਕਤਾ ਨਾਲ ਕਤਾਰ ਬਣਾ ਕੇ ਖਲੋ ਗਏ।
ਗਾਰਗੀ ਨੇ ਦੂਰ ਵੱਲ ਦੇਖਿਆ, ਧੂੜ ਦਾ ਇੱਕ ਗੁਬਾਰ ਉੱਠ ਰਿਹਾ ਸੀ। ਸਰਪਟ ਘੋੜਾ ਦੌੜਦਾ ਹੋਇਆ, ਨੀਲੇ ਬਾਣੇ ਵਿੱਚ ਸਜਿਆ, ਹੱਥ ਵਿੱਚ ਨੇਜਾ ਫੜਿਆ ਇੱਕ ਨਿਹੰਗ ਬਾਬਾ ਆ ਰਿਹਾ ਸੀ। ਉਸ ਦਾ ਰੂਪ ਅਜਿਹਾ ਸੀ ਜਿਵੇਂ ਗੁਰੂ ਦੀ ਫੌਜ ਦਾ ਸਿਪਾਹੀ ਧਰਤੀ 'ਤੇ ਉਤਰ ਆਇਆ ਹੋਵੇ। ਘੋੜਾ ਨੇੜੇ ਆ ਕੇ ਰੁਕਿਆ ਅਤੇ ਸਾਰੇ ਬੱਚਿਆਂ ਨੇ ਇੱਕੋ ਸੁਰ ਵਿੱਚ ਫਤਿਹ ਬੁਲਾਈ। ਬਾਬਾ ਜੀ ਘੋੜੇ 'ਤੇ ਬੈਠਿਆਂ ਹੀ ਇੱਕ ਇੱਕ ਬੱਚੇ ਵੱਲ ਧਿਆਨ ਨਾਲ ਦੇਖਣ ਲੱਗੇ। ਫਿਰ ਗਾਰਗੀ ਵੱਲ ਨੇਜੇ ਦੀ ਨੋਕ ਕਰਕੇ ਪੁੱਛਿਆ, "ਤੂੰ ਕਿਹਨਾਂ ਦਾ ਮੁੰਡਾ ਏਂ?" ਗਾਰਗੀ ਨੇ ਸਹਿਜਤਾ ਨਾਲ ਜਵਾਬ ਦਿੱਤਾ, "ਜੀ, ਬਾਣੀਆਂ ਦਾ।" ਬਾਬਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, "ਖੇਡਣ ਆਉਣਾ ਇੱਥੇ?" ਗਾਰਗੀ ਨੇ ਮਾਸੂਮੀਅਤ ਨਾਲ ਕਿਹਾ, "ਨਹੀਂ ਜੀ, ਪੜ੍ਹਨ ਆਉਣਾ।" ਬਾਬਾ ਜੀ ਨੇ ਗੰਭੀਰਤਾ ਨਾਲ ਪੁੱਛਿਆ, "ਸੁਣਾ, ਕੀ ਪੜ੍ਹਿਆ ਏ?" ਗਾਰਗੀ ਨੇ ਸਿੱਧੇ ਜਵਾਬ ਵਿੱਚ ਕਿਹਾ, "ਜੀ, ਤੁਸੀਂ ਅਜੇ ਸੰਥਿਆ ਦਿੱਤੀ ਨਹੀਂ, ਸੰਥਿਆ ਦਿਓਗੇ ਤਾਂ ਸੁਣਾਵਾਂਗਾ।" ਬਾਬਾ ਜੀ ਨੇ ਬੱਚਿਆਂ ਨੂੰ ਪਿੱਛੇ ਹਟਣ ਦਾ ਇਸ਼ਾਰਾ ਕੀਤਾ। ਫਿਰ ਘੋੜੇ ਦੀ ਕਾਠੀ ਉੱਤੇ ਬੈਠੇ-ਬੈਠੇ ਉਹਨਾਂ ਨੇ ਜ਼ਮੀਨ 'ਤੇ ਨੇਜ਼ੇ ਦੀ ਨੋਕ ਨਾਲ ਲਿਖਣਾ ਸ਼ੁਰੂ ਕੀਤਾ। ਪਹਿਲਾਂ ਏਕਾ ਵਾਹਿਆ, ਫਿਰ ਖੁੱਲ੍ਹੇ ਮੂੰਹ ਵਾਲਾ ਏਕਓਂਕਾਰ ਲਿਖਿਆ। ਉਹਨਾਂ ਦੀ ਆਵਾਜ਼ ਗੂੰਜੀ, "ਆਖ ਏਕਓਂਕਾਰ ਅਤੇ ਮੱਥਾ ਟੇਕ।" ਗਾਰਗੀ ਨੇ ਤੁਰੰਤ ਏਕਓਂਕਾਰ ਕਿਹਾ ਅਤੇ ਮੱਥਾ ਜ਼ਮੀਨ 'ਤੇ ਟਿਕਾ ਦਿੱਤਾ। ਉਸ ਪਲ ਵਿੱਚ ਜਿਵੇਂ ਸਮਾਂ ਰੁਕ ਗਿਆ ਹੋਵੇ। ਬਾਬਾ ਜੀ ਨੇ ਪਿਆਰ ਨਾਲ ਕਿਹਾ, "ਇਹ ਤੇਰਾ ਪਹਿਲਾ ਸਬਕ ਹੈ, ਯਾਦ ਰੱਖੀਂ।" ਉਹ ਸ਼ਬਦ ਗਾਰਗੀ ਦੇ ਦਿਲ ਵਿੱਚ ਇਸ ਤਰ੍ਹਾਂ ਉਤਰੇ ਕਿ ਜਿਵੇਂ ਕੋਈ ਗੁਰਮੰਤਰ ਉਸ ਦੀ ਰੂਹ ਵਿੱਚ ਲਿਖਿਆ ਗਿਆ ਹੋਵੇ। ਗਾਰਗੀ ਅੱਗੇ ਲਿਖਦੇ ਨੇ, "ਮੇਰੀ ਜ਼ਿੰਦਗੀ ਦਾ ਇਹ ਪਹਿਲਾ ਸਬਕ ਹੈ ਤੇ ਮੇਰੀ ਜ਼ਿੰਦਗੀ ਦਾ ਆਖਰੀ ਸਬਕ ਵੀ ਇਹੋ ਹੈ। ਮੇਰੀ ਬਾਕੀ ਦੀ ਸਾਰੀ ਵਿੱਦਿਆ ਇਹਨਾਂ ਦੋ ਸਬਕਾਂ ਦੇ ਵਿਚਕਾਰ ਸੀ।" ਉਹ ਆਪਣੇ ਲੇਖ ਵਿੱਚ ਕਹਿੰਦੇ ਹਨ ਕਿ ਉਸ ਦਿਨ ਤੋਂ ਬਾਅਦ ਉਹਨਾਂ ਦੇ ਮਨ ਵਿੱਚ ਇੱਕ ਤਸਵੀਰ ਬਣ ਗਈ। ਜਿੱਥੇ ਜ਼ਮੀਨ ਅਤੇ ਆਸਮਾਨ ਮਿਲਦੇ ਹਨ, ਉੱਥੋਂ ਨੀਲੇ ਬਾਣੇ ਵਿੱਚ ਸਜਿਆ, ਘੋੜੇ 'ਤੇ ਸਵਾਰ, ਹੱਥ ਵਿੱਚ ਨਿਸ਼ਾਨ ਸਾਹਿਬ ਫੜਿਆ ਇੱਕ ਬਾਬਾ ਆਏਗਾ। ਉਹ ਧਰਤੀ ਦੇ ਵਰਕੇ ਉੱਤੇ ਏਕਓਂਕਾਰ ਲਿਖੇਗਾ ਅਤੇ ਸਾਰਾ ਸੰਸਾਰ ਮੱਥਾ ਟੇਕ ਕੇ ਇੱਕ ਸੁਰ ਵਿੱਚ ਕਹੇਗਾ, ਏਕਓਂਕਾਰ। ਇਹ ਸਬਕ ਕੋਈ ਕਾਗਜ਼ 'ਤੇ ਲਿਖਿਆ ਜਾਣ ਵਾਲਾ ਸਬਕ ਨਹੀਂ ਸੀ। ਇਹ ਪਹਿਲਾਂ ਦਿਲਾਂ 'ਤੇ ਲਿਖਿਆ ਜਾਂਦਾ ਹੈ, ਫਿਰ ਧਰਤੀ ਦੇ ਵਰਕੇ ਉੱਤੇ ਨਿਸ਼ਾਨ ਸਾਹਿਬ ਨਾਲ। ਇਸ ਤੋਂ ਪਹਿਲਾਂ ਕੋਈ ਵਿੱਦਿਆ ਨਹੀਂ ਸੀ ਅਤੇ ਇਸ ਤੋਂ ਬਾਅਦ ਕੋਈ ਵਿੱਦਿਆ ਨਹੀਂ ਹੈ। ਇਹ ਅਵਲ ਸੀ, ਇਹ ਆਖਰ ਸੀ। ਇਸ ਸਬਕ ਦੀ ਗੂੰਜ ਸਿਰਫ ਗਾਰਗੀ ਦੀ ਜ਼ਿੰਦਗੀ ਤੱਕ ਸੀਮਤ ਨਹੀਂ ਰਹੀ। ਮਹਾਨ ਪੰਜਾਬੀ ਕਵੀ Shiv Kumar Batalvi ਨੂੰ ਵੀ ਏਕਓਂਕਾਰ ਦੀ ਇਹੀ ਤਾਕਤ ਮਹਿਸੂਸ ਹੁੰਦੀ ਸੀ।
ਉਹ ਆਪਣੇ ਮੇਜ਼ 'ਤੇ ਬੈਠੇ ਹੁੰਦੇ, ਸਾਹਮਣੇ ਖਾਲੀ ਕਾਗਜ਼ਾਂ ਦਾ ਦਸਤਾ ਪਿਆ ਹੁੰਦਾ। ਉਹਨਾਂ ਦਾ ਦਿਲ ਬੇਚੈਨ ਹੋ ਜਾਂਦਾ। ਇੱਕ ਡਰ ਸਤਾਉਂਦਾ ਕਿ ਹੁਣ ਸ਼ਾਇਦ ਗੀਤ ਨਾ ਉਤਰੇ, ਸਿਰਜਣਾ ਖ਼ਤਮ ਹੋ ਗਈ ਹੋਵੇ। ਪਰ ਫਿਰ ਉਹ ਚੁੱਪਚਾਪ ਉਸ ਖਾਲੀ ਕਾਗਜ਼ ਦੇ ਸਿਖਰ ਕੋਨੇ 'ਤੇ Ek Onkar ਲਿਖ ਦਿੰਦੇ। ਉਸ ਇੱਕ ਸ਼ਬਦ ਨਾਲ ਉਹਨਾਂ ਦੇ ਮਨ ਵਿੱਚ ਇੱਕ ਵਿਸ਼ਵਾਸ ਜਾਗ ਪੈਂਦਾ, ਸਿਰਜਣਾ ਕਦੇ ਨਹੀਂ ਰੁਕਦੀ, ਸਿਰਜਣਹਾਰ ਅੱਜ ਨਹੀਂ ਤਾਂ ਕੱਲ੍ਹ ਅੱਖਰ ਭੇਜੇਗਾ। ਤੇ ਉਹ ਸ਼ਾਂਤ ਹੋ ਜਾਂਦੇ ਅਤੇ ਫਿਰ ਉਹਨਾਂ ਦੀ ਕਲਮ ਤੋਂ ਅਜਿਹੇ ਲਫ਼ਜ਼ ਤੇ ਗੀਤ ਨਿਕਲਦੇ ਜੋ ਅੱਜ ਵੀ ਸਾਡੇ ਦਿਲਾਂ ਨੂੰ ਛੂਹ ਜਾਂਦੇ ਨੇ। Ek Onkar ਸਿਰਫ਼ ਇੱਕ ਸ਼ਬਦ ਨਹੀਂ, ਇੱਕ ਤਾਕਤ ਹੈ, ਇੱਕ ਵਿਸ਼ਵਾਸ ਹੈ, ਇੱਕ ਸੰਗੀਤ ਹੈ ਜੋ ਸਾਡੀ ਰੂਹ ਨੂੰ ਅਕਾਲ ਨਾਲ ਜੋੜਦਾ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਰੀ ਵਿੱਦਿਆ, ਸਾਰੀ ਸਿਰਜਣਾ, ਸਾਰਾ ਗਿਆਨ ਇੱਕੋ ਸਰੋਤ ਤੋਂ ਆਉਂਦਾ ਹੈ। ਬਲਵੰਤ ਗਾਰਗੀ ਨੇ ਇਸ ਸਬਕ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ ਅਤੇ ਸ਼ਿਵ ਕੁਮਾਰ ਬਟਾਲਵੀ ਨੇ ਇਸ ਨੂੰ ਆਪਣੀ ਸਿਰਜਣਾ ਦੀ ਪ੍ਰੇਰਨਾ ਬਣਾਇਆ। ਅੱਜ ਇਹ ਸਬਕ ਸਾਡੇ ਸਾਰਿਆਂ ਲਈ ਇੱਕ ਮਾਰਗਦਰਸ਼ਕ ਹੈ। ਜਦੋਂ ਵੀ ਜ਼ਿੰਦਗੀ ਵਿੱਚ ਖਾਲੀਪਣ ਲੱਗੇ, ਜਦੋਂ ਰਾਹ ਸੁੰਨੇ ਲੱਗਣ, ਤਾਂ ਇੱਕ ਵਾਰ Ek Onkar ਨੂੰ ਯਾਦ ਕਰੋ, ਮੱਥਾ ਟੇਕੋ ਅਤੇ ਵਿਸ਼ਵਾਸ ਕਰੋ ਕਿ ਸਿਰਜਣਹਾਰ ਸਾਡੇ ਨਾਲ ਹੈ, ਸਾਡੇ ਅੰਦਰ ਹੈ।